ਹਾਂਜੀ।
ਹਾਂਜੀ।
ਕਿਵੇਂ ਹੋ?
I'm good. You say I'm good.
ਮੈਂ ਵੀ ਠੀਕ ਆ।
ਯਾਰ ਗੰਦੀ ਹੋਈ ਅਲਮਾਰੀ ਇੱਥੋਂ।
ਇਹ ਨਾ ਅਲਮਾਰੀ ਦਾ ਪਤਾ ਕੀ ਹੋਇਆ? ਮੈਂ ਨਾ ਮੇਰਾ ਫਾਊਂਡੇਸ਼ਨ ਖਤਮ ਹੋ ਗਿਆ ਨਾ।
ਫਾਊਂਡੇਸ਼ਨ ਵੱਜੇ ਆ ਉਹ।
ਹਾਂ।
ਗੰਦ ਪਾਇਆ ਅਲਮਾਰੀ ਚੰਬੜ ਗਈ ਸਾਰੀ।
ਫਾਊਂਡੇਸ਼ਨ ਪਤਾ ਕੀ ਹੋਇਆ? ਫਾਊਂਡੇਸ਼ਨ ਨੂੰ ਨਾ ਮੈਂ ਇਦਾਂ ਜ਼ੋਰ ਜ਼ੋਰ ਦੀ ਨਾ ਨੱਪ ਨੱਪ ਕੇ ਉਹਨੂੰ ਨਾ ਫਾਊਂਡੇਸ਼ਨ ਕੱਢਦੀ ਪਈ ਸੀ। ਉਹਦੇ ਛਿੱਟੇ ਪੈ ਗਏ। ਉਹ ਮੈਨੂੰ ਪਤਾ ਵੀ ਕਿਤੇ ਬਾਅਦ ਚ ਲੱਗਾ, ਜੇ ਉਸੇ ਟਾਈਮ ਪਤਾ ਲੱਗਦਾ ਨਾ। ਹਾਂਜੀ, ਅੱਛਾ ਦਿੰਨੀ ਆ। ਜੇ ਉਸੇ ਟਾਈਮ ਪਤਾ ਲੱਗ, ਉਹੀ ਕਿੰਨਾ ਭੈੜਾ ਲੱਗਦਾ ਸੀ। ਤਾਂ ਹੀ ਮੈਂ ਕੱਪੜਾ ਗਿੱਲਾ ਕੀਤਾ, ਮੈਂ ਕਿਹਾ ਇਹ ਤੇ ਮੈਂ ਮਾਰਾਂ। ਤੁਸੀਂ ਕਹਿੰਦੇ ਮੈਂ ਸਫਾਈਆਂ ਕਰਦਾ। ਕਰ ਲੋ। ਆ ਕਾਰ ਰੋਈ ਜਾਂਦਾ ਅੱਜ, ਪਤਾ ਨਹੀਂ ਇਹਨੂੰ ਕੀ ਹੋਇਆ। ਦਾ ਮੰਮੀ ਤੇ ਗਿੱਝਿਆ ਹੋਇਆ ਇਹ ਰਹਿਣਾ। ਉਹ ਦਾਦੇ ਤਾਂ ਬਹੁਤ ਲਿੱਥ ਗਏ, ਸ਼ੀਸ਼ੇ ਤੋਂ ਵੀ ਲਿੱਥ ਗਏ ਆ।
ਸ਼ੀਸ਼ੇ ਤੋਂ ਲਿੱਥ ਗਏ ਮਿੰਟ 'ਚ।
ਹਾਂ, ਬਿੱਕੂ ਹਾਦੇ ਅਲਮਾਰੀ ਉੱਥੋਂ ਬਾਹਰ ਨੂੰ ਆਈ ਆ।
ਹਾਂ।
ਹਾਂ।
ਕੋਈ ਨਾ, ਕਰਦਾ ਸੈੱਟ।
ਹਾਂ ਦੇ।
ਉਹ ਹੋ ਜਾਣੀ ਸੈੱਟ।
ਮਨੂ, ਕਾਰਟੂਨ ਬੰਦ ਕਰਕੇ ਆ ਜਾ। ਆ ਸਾਡੇ ਪੈਸੇ ਗਿੱਲੇ ਹੋ ਗਏ।
ਕਿੰਨੇ?
ਆ 120, 220 ਰੁਪਏ।
ਬਾ ਮੇਰੀ ਪੈਂਟ 'ਚ ਗਿੱਲੇ ਹੋਏ ਨੇ।
ਆਹੋ, ਉਹ ਨਾ ਇਹ ਪਹਿਲਾਂ ਤਾਂ ਦਿਖੇ ਨਹੀਂ ਮੰਮੀ ਨੂੰ, ਬਾਅਦ ਚ ਦਿਖੇ। ਮੈਂ ਸਫਾਈਆਂ ਕਰਦੀ ਪਈ ਸੀ, ਮੰਮਾ ਉੱਧਰ ਲੱਗੇ ਹੋਏ। ਸੁਨਵੀਰ, ਤੈਨੂੰ ਕੀ ਹੋਇਆ ਪੁੱਤ? ਉਹ ਦੇਖੋ ਮੰਮਾ ਲੱਗੇ ਹੋਏ ਆ।
ਜੀ ਲੋ ਵੀ ਆਪਾਂ ਗੱਡੀ ਦਾ ਸਮਾਨ ਲੈਣ ਆਏ ਆ, ਗੱਡੀ ਦੀ ਸਰਵਿਸ ਦਾ ਸਮਾਨ ਲੈਣ ਆਏ ਆ ਤੇ ਆਪਾਂ ਸਮਾਨ ਲੈ ਲਿਆ। ਇਹ ਸਾਡਾ ਬਣਿਆ 3040 ਦਾ। ਭਾਜੀ, ਹੋਰ ਕਿੱਦਾਂ, ਠੀਕ ਠਾਕ? ਆਪਾਂ ਉੱਪਰ ਦਾ ਮੁੰਡਾ ਸਾਡਾ, ਸਮਾਨ ਸਾਰਾ ਹੀ ਗੱਡੀਆਂ ਦਾ, ਸਪੇਅਰ ਪਾਰਟਸ। ਆ ਦੇਖੋ। ਲੋ ਵੀ ਹਾਂਜੀ, ਮਹਾਵੀਰ ਕਿੱਦਾਂ? ਆਪਾਂ ਖਾਣ ਆਏ ਆ ਜੀ ਇੱਧਰ ਰੋਲ। ਦੇਖੋ ਵੀ ਰੋਲ ਬਣਦੇ, ਕਿਹਨੂੰ ਕਿਹਨੂੰ ਪਸੰਦ ਹੈ ਕਮੈਂਟ ਕਰਿਓ। ਰੋਲ ਬਣਦੇ ਪਏ ਹੈ। ਉਹ ਭਾਜੀ ਲੰਘ ਜੋ ਭਾਜੀ, ਛੱਡ ਦਿੱਤਾ ਰਾਹ ਭਾਜੀ। ਰੋਲ ਬਣਦੇ ਦੇਖਣੇ ਆ। ਛੇ ਰੋਲ ਦੇ, 26 ਰੋਲ ਖਾਣੇ ਯਾਰ। ਹਰੇਕ ਵਾਰੀ ਕੋਈ ਨਾ ਕੋਈ ਨੁਕਸਾਨ ਜਿਹੜਾ ਹੁੰਦਾ ਨਾ, ਟੂਣੇ ਕੀਤੇ ਮੈਨੂੰ ਸਾਰੇ ਪਤਾ, ਸ਼ਰੀਕਾਂ ਨੇ ਟੂਣਾ ਕੀਤਾ ਸਾਡੇ ਤੇ। ਤੈਨੂੰ ਮੈਂ ਕਿਹਾ ਟੂਣਾ ਕੀਤਾ ਇਹਨਾਂ ਨੇ, ਦੀਵਾ ਬਾਲਿਆ ਸੀ, ਮੈਨੂੰ ਪਹਿਲੇ ਹੀ ਪਤਾ ਦੀਵਾ ਬਾਲਿਆ ਦੀਵਾਲੀ ਤੇ। ਕੋਈ ਗੱਲ ਨਹੀਂ, ਦੇਖੀ ਮੈਂ ਦੀਵੇ ਕਿੱਦਾਂ ਬੁਝਾਉਣੇ ਹੁਣ। ਚੱਲ ਤੂੰ ਦੇਖ ਟੂਣੇ। ਮੈਂ ਪ੍ਰੀਤ, ਆਪਾਂ ਵੀ ਟੂਣਾ ਕਰਨਾ ਅੱਜ, ਲਿਆ ਮੈਂ ਤੈਨੂੰ ਟੂਣਾ ਕਰਾਂ। ਟੂਣਾ ਕਰਨਾ ਸ਼ਰੀਕਾ ਤੇ, ਸ਼ਰੀਕਾ ਤੇ ਟੂਣਾ ਕਰਨਾ, ਦੱਸ ਕੇ ਕਰਨਾ ਟੂਣਾ ਅੱਜ। ਟੂਣਾ ਕਰਨਾ ਸ਼ਰੀਕਾ ਤੇ। ਹਾਂ, ਲਿਆ ਮਹਿੰਦੀ, ਲਿਆ ਮਹਿੰਦੀ ਦਾ ਟੂਣਾ ਕਰਕੇ ਦਿਖਾਵਾਂ ਤੈਨੂੰ। ਦੇਖੀ ਜਾਈ ਤੂੰ ਪੁੱਠੀਆਂ ਪੈਂਦੀਆਂ। ਚੱਲ ਆ। ਮੰਮੀ ਕਿੱਥੇ ਆ? ਮੰਮੀ, ਨੰਨੂ, ਨੰਨੂ, ਬੋਤਲ ਕੱਢ ਮੂੰਹ ਚੋਂ, ਗੱਲ ਸੁਣ ਮੇਰੀ, ਬੋਤਲ ਕੱਢ ਕੇ ਗੱਲ ਸੁਣ।
ਬੋਤਲ ਕੱਢ ਕੇ ਗੱਲ ਸੁਣ ਮੇਰੀ। ਨਹੀਂ ਕੱਢਣੀ ਬੋਤਲ। ਆਪਾਂ ਟੂਣਾ ਕਰੀਏ ਸ਼ਰੀਕਾਂ ਤੇ? ਕਰਦੇ ਟੂਣਾ? ਤੈਨੂੰ ਕਰਨਾ ਆਉਂਦਾ ਟੂਣਾ? ਚੱਲ ਫੇਰ ਕਰੀਏ। ਲੈ ਲੈ, ਇਹਦੇ ਉੱਠਿਆ ਕਿੱਦਾਂ ਉਹ, ਜਿੱਦਾਂ ਕਿਤੇ ਇਹਨੂੰ ਪਤਾ ਹੈ ਵੀ ਟੂਣਾ ਕਿੱਦਾਂ ਹੁੰਦਾ। ਮੈਂ ਵੀ ਸੱਚੀ ਟੂਣਾ ਕਰਨਾ ਓਏ। ਓਏ।
ਜਾਓ।
ਆ ਫੜ ਤੜਾਗੀ।
ਜੀ ਛੋਲਿਓ, ਛੁੱਟਿਓ ਜੀ। ਮੇਰੀ ਗੁੱਚੀ ਆ, ਮੇਰੀ ਗੁੱਚੀ, ਮੇਰੀ ਗੁੱਚੀ ਆ। ਅਸੀਂ ਆਪਣੇ ਧੂਣੀ ਲਾਈ ਸੀਗੀ ਅੱਜ ਘਰ ਦੇ ਵਿੱਚ ਤੇ ਬਾਬਾ ਬਾਲਕ ਨਾਥ ਜੀ ਦੀ, ਤੇ ਚਿਰਾਗ ਚੱਲਦੇ ਪਏ ਆ। ਤੇ ਆਹ ਦੇਖੋ, ਸਮੀਤ ਸਾਡਾ ਸੁੱਤਾ ਪਿਆ। ਤੇ ਇੱਧਰ ਆ ਦੇਖੋ, ਕੱਪੜੇ ਸਾਰੇ ਧੋਤੇ ਪਏ ਆ। ਸਵੇਰ ਦੀ ਲੱਗੀ ਹੋਈ ਮੈਂ ਕੰਮ ਕਰਨ, ਤੇ ਮੰਮੀ ਨੇ ਕੱਪੜੇ ਧੋ ਲਏ, ਕੱਪੜੇ ਧੋ ਕੇ ਤੇ ਚਲ ਗਏ ਉੱਧਰ ਆਂਟੀ ਹੁਣਾਂ ਘਰੇ। ਤੇ ਆ ਵੀ ਕੱਪੜੇ ਆ ਧੋਤੇ ਹੋਏ। ਤੇ ਹੁਣ ਮੈਂ ਸਾਰਾ ਆਹ ਚੱਕ ਦੇਵਾਂ, ਕਾਕਾ ਸੌਂ ਚੁੱਕਿਆ ਆ। ਤੇ ਮਨਵੀਰ, ਅੰਦਰ ਆ ਜਾ ਪੁੱਤ, ਅੰਦਰ ਆ ਜਾ। ਸੋ ਹੁਣ ਮੈਂ ਸਨਵੀਰ ਨੂੰ ਪਾ ਦੇਵਾਂ ਲੰਮੇ। ਇੱਧਰ ਹੈਗਾ, ਧੂਣੀ ਚੱਲਦੀ ਪਈ ਆ, ਇਹਨੂੰ ਤੇ ਬਾਹਰ ਹੀ ਲੰਮੇ ਪਾ ਦਿੰਦੇ ਆ, ਕਿਉਂਕਿ ਕਿੰਨਾ ਸੋਹਣਾ ਘਰ ਤੁਹਾਡਾ ਨਾ। Wow wow wow. ਪ੍ਰਸ਼ਾਦ ਕਿੱਦਾਂ ਰੱਖਿਆ ਹੋਇਆ? ਮਨਵੀਰ, ਤੁਸੀਂ ਪ੍ਰਸ਼ਾਦ ਕਿੱਦਾਂ ਰੱਖਿਆ ਖਾ ਕੇ? ਹੈਂ? ਬਾਬਾ ਜੀ ਦੇ ਉਹ ਬਟੂਏ 'ਚ ਪੈਸੇ ਪਾ ਦਿਓ, ਬਾਬਾ ਜੀ ਦੇ ਆ ਪੈਸੇ ਸਾਰੇ। ਪ੍ਰਸ਼ਾਦ ਆਪਾਂ ਰੱਖ ਦਈਏ ਫਰਿੱਜ 'ਚ। ਸਾਡੇ ਫਰਿੱਜ 'ਚ ਨਾ ਉਹ ਬਰਫ਼ ਦੇਖੋ ਕਿੰਨੀ ਜੰਮ ਚੁੱਕੀ ਆ। ਦੇਖੋ ਫਰਿੱਜ 'ਚ ਬਰਫ਼, ਬਰਫ਼ ਦੇਖੋ, ਇਹ ਨਿਕਲਦੀ ਵੀ ਨਹੀਂ ਪਈ। ਅਸੀਂ ਬੰਦ ਵੀ ਕਰਦੇ ਰਹੀਦਾ ਆ ਤੇ ਨਿਕਲਦੀ ਨਹੀਂ ਆ। ਮੈਂ ਅੱਜ ਸਾਰੀ ਫਰਿੱਜ ਸਾਫ਼ ਕਰਕੇ ਹਟੀ ਆ, ਬੜੀ ਗੰਦੀ ਹੋਈ ਪਈ ਸੀਗੀ। ਹਾਂਜੀ, ਹਾਂਜੀ, ਹਾਂਜੀ ਪੁੱਤੂ। ਓ ਗੁਗੜੂ, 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 ਗੁਗੜੂ। ਨਾ ਪੁੱਤ। ਐਨ ਸਾਡੇ ਤੇ ਤੜਾਗੀ ਮਸਾਂ ਹੀ ਪਈ ਆ ਕਿਤੇ, ਕਿਉਂਕਿ ਇੱਧਰ ਉੱਧਰ ਭਜਾ ਦੇ ਵਿੱਚ ਬਹੁਤ ਹੀ ਜ਼ਿਆਦਾ ਔਖਾ ਸੀਗਾ। ਅੱਜ ਕਾਕੇ ਸਾਡੇ ਦੇ ਤੜਾਗੀ ਪਾਤੀ ਅਸੀਂ। ਹੈਂ? ਤੂੰ ਆਪਣਾ ਹਾਲ ਦੇਖ ਬਣਾਇਆ। ਚੱਲ ਤੈਨੂੰ ਨਵਾ ਦੇਵਾਂ, ਚੱਲ ਆ ਨਵਾ ਦੇਵਾਂ। ਹਾਂਜੀ ਜੀ, ਸਨਵੀਰ ਨੂੰ ਲੱਗ ਚੁੱਕੀ ਹੈ ਜੀ ਭੁੱਖ। ਇਹਨੂੰ ਦੁੱਧ ਦੇਣ ਲੱਗੀ ਆ ਤੇ ਦੁੱਧ ਦੇ ਦਈਏ ਇਹਨੂੰ, ਸਨਵੀਰ ਨੂੰ। ਭੁੱਖ ਬਹੁਤ ਲੱਗੀ ਹੋਈ ਆ ਬੱਚੇ ਸਾਡੇ ਨੂੰ।
ਇਹਦੀ ਬੋਤਲ ਨਹੀਂ ਖੁੱਲਦੀ। ਮਨਵੀਰ, ਨਾ ਪੁੱਤ, ਨਾ ਸੋਹਣੇ ਕਾਕਾ, ਛੋਟਾ ਕਾਕਾ ਇਹ। ਹਾਂ, ਛੋਟਾ ਕਾਕਾ। ਆ ਜਾ ਤੂੰ, ਆਪਾਂ ਦੁੱਧ ਬਣਾਈਏ ਇਹਦਾ, ਆ ਜਾ। ਮਨਵੀਰ ਇਹਨੂੰ ਤੰਗ ਕਰਦਾ ਰਹਿੰਦਾ। ਸੌਂ ਜਾ ਤੂੰ, ਲੰਮੇ ਪੈ ਜਾ, ਇੱਕ ਮਿੰਟ ਤੇਰਾ ਦੁੱਧ ਪਾ ਕੇ ਲੈ ਕੇ ਆਈ। ਆ ਜਾ ਮਨਵੀਰ, ਜਲਦੀ ਆ, ਜਲਦੀ ਆ, ਜਲਦੀ ਜਲਦੀ ਜਲਦੀ। ਮੈਂ ਸਨਵੀਰ ਦਾ ਦੁੱਧ ਬਣਾ ਦੇਵਾਂ। ਇਹਨੂੰ ਭੁੱਖ ਨਹੀਂ ਲੱਗੀ, ਇਹ ਚੱਕਣ ਨੂੰ ਕਰਦਾ ਆ ਕਿ ਮੈਨੂੰ ਚੱਕ ਲਓ। ਇੱਕ ਮਿੰਟ ਪੁੱਤ, ਇੱਕ ਮਿੰਟ। ਹਾਂਜੀ ਜੀ, ਮਨਵੀਰ ਨੂੰ, ਸਨਵੀਰ ਨੂੰ ਆਪਾਂ ਦੁੱਧ ਪਿਲਾ ਰਹੇ ਹਾਂ। ਦੇਖੋ ਸਨਵੀਰ ਸਾਡਾ, ਇੱਧਰ ਮਨਵੀਰ ਵੀ ਲੰਮੇ ਪਿਆ ਹੋਇਆ। ਇਹਨਾਂ ਦੋਨਾਂ ਨੂੰ ਦੁੱਧ ਪਿਲਾਉਂਦੇ ਪਏ ਆ। ਹਾਂਜੀ। ਕੀ? ਦੁੱਧ ਪੀਣਾ? ਦੁੱਧ ਪੀ ਲੈ ਫੇ। ਮੈਨੂੰ ਕਾਕੇ ਤੋਂ ਪੈਰ ਸਾਈਡ ਰੱਖ ਪੁੱਤ, ਕਾਕੇ ਵੱਲ ਨੂੰ ਨਹੀਂ ਲੈ ਕੇ ਆਣੇ। ਉਧਰ ਕਾਕਾ ਪਿਆ ਆ, ਕਾਕੇ ਦੇ ਪੈਰ ਨਾ ਲੱਗ ਜੇ, ਠੀਕ ਆ? ਉਧਰ ਨੂੰ ਰੱਖ ਲੈ ਪੈਰ। ਪੈਸੇ ਕਿੱਥੇ ਆ? ਪਰਸ 'ਚ ਪਾਤੇ? ਓਕੇ। ਅੱਜ ਸਾਡੇ ਸਨਵੀਰ ਦੇ ਤੜਾਗੀ ਪਾਤੀ ਆ। ਪਹਿਲਾਂ ਤਾਂ ਆਪਾਂ, ਤੁਹਾਨੂੰ ਪਤਾ ਹੀ ਆ ਕਿ ਜਿੱਦਾਂ ਪਹਿਲਾਂ ਆਪਾਂ ਇੱਥੇ ਸੀਗੇ ਤੇ ਜਦੋਂ ਇਹ ਹੋਣ ਵਾਲਾ ਸੀ ਉਦੋਂ ਵੀ ਸਮਾਨ ਚੱਕਣਾ ਪਿਆ, ਜਦੋਂ ਇਹ ਹੋਇਆ ਆ ਉਦੋਂ ਵੀ ਸਮਾਨ ਚੱਕਣਾ ਪਿਆ। ਤੇ ਫਿਰ ਆਪਾਂ ਹੁਣ ਇੱਥੇ ਸ਼ਿਫਟ ਹੋਏ ਸੀਗੇ, ਇੱਥੇ ਵੀ ਤੁਹਾਨੂੰ ਪਤਾ ਸਾਫ਼ ਸਫਾਈਆਂ ਕਰਦੇ ਤੇ ਕੰਮ ਕੁੰਮ ਕਰਦੇ ਆ, ਇੱਦਾਂ ਟਾਈਮ ਲੰਘ ਗਿਆ। ਤੇ ਸਮਾਨ ਸੈਟਿੰਗ ਕਰਦੇ ਆ ਇੱਦਾਂ, ਮਤਲਬ ਹਜੇ ਤੱਕ ਵੀ ਸਾਡੇ ਬਾਹਰਲੀ ਕੁਛ ਕੁ ਚੀਜ਼ਾਂ ਹੈਗੀਆਂ ਕਿ ਜਿਨ੍ਹਾਂ ਦੀ ਸੈਟਿੰਗ ਨਹੀਂ ਹੋਈ ਹੈਗੀ। ਤੇ ਹਜੇ ਅਸੀਂ ਇੱਥੇ ਹਜੇ ਸੈਟਿੰਗ ਕਰਦੇ ਪਏ ਆ ਉਹ ਵੀ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਡੇਲੀ ਡੇਲੀ ਬੰਦਾ ਨਾ ਕਿੰਨਾ ਕੁ ਬੰਦਾ ਕੰਮ ਕਰ ਸਕਦਾ ਨਾ, ਜਿੰਨਾ ਕੁ ਹੋ ਸਕਦਾ ਉਨਾ ਕਰ ਲਈਦਾ ਆ। ਇਹ ਆ ਕਿ ਖਲਾਰਾ ਨਹੀਂ ਪੈਣ ਦਈਦਾ ਹੈਗਾ, ਜਿੰਨਾ ਕੁ ਹੋ ਸਕਦਾ ਉਨਾ ਕੁ ਕਰ ਲਈਦਾ। ਹੁਣ ਕੱਪੜੇ ਜਿਹੜੇ ਉਹ ਵੀ ਤਹਿਆਂ ਲਾਉਣ ਵਾਲੀਆਂ ਰਹਿੰਦੀਆਂ ਪਈਆਂ ਆ, ਤੇ ਸਾਰੇ ਹਜੇ ਮੈਂ ਤਹਿਆਂ ਲਾਉਣੀਆਂ ਕੱਪੜਿਆਂ ਦੀਆਂ, ਤੇ ਕੱਪੜਿਆਂ ਦੀਆਂ ਤਹਿਆਂ ਲਗਾ ਕੇ ਫਿਰ ਆਪੋ ਆਪਣੀ ਜਗ੍ਹਾ ਤੇ ਰੱਖ ਦੇਣੀਆਂ ਆ। ਇੱਧਰ ਮਨਵੀਰ ਜਾਣ ਜਾਣ ਕੇ ਮੈਨੂੰ ਤੰਗ ਕਰਦਾ ਪਿਆ, ਇਹਨੇ ਮੇਰੇ ਤੋਂ ਖਾ ਲੈਣੀਆਂ ਆ ਜੀ। ਨੰਨੂ, ਤੂੰ ਮੇਰੇ ਤੋਂ ਖਾਣੀਆਂ ਆ, ਦੇਖੀ ਜਾਈਂ। ਖਾਣੀਆਂ? ਕੀ? ਸੋਧਾ ਲਾਊਂ ਤੇਰਾ? ਹੈਂ? ਨੰਨੂ ਸਾਡੇ ਸੋਧਾ ਲੱਗਣ ਵਾਲਾ ਹੈ ਜੀ। ਸੋਧਾ ਲੱਗੂ? ਲਾਊਂ? ਨੰਨੂ ਤੇ ਸੋਧਾ ਲੱਗ ਗਿਆ। ਇਹਨੂੰ ਨਾ ਸ਼ੁਰੂ ਤੋਂ ਆਦਤ ਪਈ ਆ ਆਪਣੀ ਨਾ ਸ਼ਰਟ ਤਾਂਹ ਕਰਕੇ ਤੇ ਇੱਥੇ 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 ਖਾਸ਼ੂ ਕਰਨ ਦੀ। ਦੁੱਧ ਪੀਂਦੇ ਨੇ ਇਹਨੇ ਹੁਣ ਸੌਂ ਜਾਣਾ ਆ, ਇਹਨੂੰ ਆਈ ਹੋਈ ਹੈ ਨੀਂਦ, ਇਸ ਕਰਕੇ ਜਿੱਦ ਬਹੁਤ ਕਰਦਾ ਆ। ਤੇ ਸਨਵੀਰ ਸਾਡੇ ਜਿਹੜਾ ਉਹ ਸੌਂਦਾ ਹੀ ਨਹੀਂ ਪਿਆ ਹੈਗਾ। ਮਨਵੀਰ, ਮੈਂ ਦੇ ਲਾ ਫਿਰ। ਸਨਵੀਰ ਸਾਡਾ ਨਹੀਂ ਸੌਂਦਾ ਪਿਆ ਤੇ ਮੈਂ ਆਪਣੀ ਬੀਬੀ ਨੂੰ ਖਿਡਾਉਂਦੀ ਪਈ ਆ। ਇੱਧਰ ਉਹਨੂੰ ਵੀ ਦੇਖਣਾ ਪੈਂਦਾ, ਉੱਧਰ ਉਹਨੂੰ ਵੀ ਦੇਖਣਾ ਪੈਂਦਾ। ਹੁਣ ਜਿਹੜਾ ਮਾੜਾ ਮੋਟਾ ਖਲਾਰਾ ਉਹ ਵੀ ਚੱਕ ਲਈਏ ਤੇ ਜਿਹੜੇ ਬੂਟ ਵਗੈਰਾ ਉਹ ਆਪਣਾ ਸ਼ੂਜ਼ ਉਹਦੇ 'ਚ ਰੱਖ ਦਿੱਤੇ ਆ। ਮੈਂ ਇੱਕ ਸ਼ੂ ਰੈਕ ਲੈ ਕੇ ਆਣਾ। ਮੰਨੂ, ਨਾ ਕਰ ਪੁੱਤ, ਸ਼ੂ ਰੈਕ ਲੈ ਕੇ ਆਣਾ ਆ ਇੱਕ। ਉਹ ਟੈਡੀ ਲਿਆ ਆਪਣਾ, ਜਾ ਜਾ ਟੈਡੀ ਲਿਆ, ਉੱਥੇ ਟੈਡੀ ਦੇ ਨਾਲ ਖੇਡ ਲਾ, ਟੈਡੀ ਦੇ ਨਾਲ ਲੰਮੇ ਪੈ ਜਾ।
ਇਹਨੂੰ ਕੱਲ ਚੋਕੋ ਮਿਲੀਆਂ। ਇਹਨਾਂ ਨੂੰ ਚੋਕੋ ਦਿਖਾਇਓ, ਆਪਾਂ ਸਾਰਿਆਂ ਨੂੰ ਚੋਕੋ ਦਿਖਾਈਏ ਤੁਹਾਡੀਆਂ। ਚੋਕੋ ਦਿਖਾਈਏ। ਆ ਦੇਖੋ ਜੀ, ਮੈਨੂੰ ਸਾਡੇ ਦੀਆਂ ਚੋਕੋ ਕਿੰਨੇ ਦਿੱਤੀਆਂ ਸੀ? ਹਾਂਜੀ ਜੀ, ਆਪਾਂ ਸਾਰੇ ਸਫਾਈ ਕਰ ਚੁੱਕੇ ਹਾਂ ਤੇ ਇੱਧਰੋਂ ਆਹ ਖਲਾਰਾ ਰਹਿੰਦਾ ਪਿਆ, ਇੱਧਰੋਂ ਚੱਕ ਦਿੱਤਾ, ਇੱਥੇ ਕੱਪੜੇ ਰੱਖ ਦਿੱਤੇ ਆ। ਤੇ ਇੱਧਰ ਸਾਡੇ ਜਿਹੜਾ ਖਲਾਰਾ ਪਿਆ, ਉੱਧਰ ਬੈੱਡ ਦੀ ਸਫਾਈ ਹੋ ਚੁੱਕੀ ਆ, ਉੱਧਰ ਵੀ ਕੱਪੜੇ ਪਏ ਆ ਤੇ ਇੱਧਰ ਵੀ ਕੱਪੜੇ ਪਏ ਆ। ਇਹ ਸਿਰਫ ਤਹਿਆਂ ਲਾਉਣ ਵਾਲੇ ਆ ਤੇ ਬਾਕੀ ਜਿਹੜਾ ਆ ਕੰਮ ਉਹ ਆਪਾਂ ਕਰ ਲਈਏ। ਹੁਣ ਇੱਧਰੋਂ ਆਪਾਂ ਵੀ ਸਾਫ਼ ਸਫਾਈ ਕਰ ਦਿੱਤੀ ਆ। ਤੇ ਇੱਕ ਤਾਂ ਸਾਡੇ ਸਰਾਣੇ ਜਿਹੜੇ ਉਹ ਫਟੇ ਰਹਿੰਦੇ ਆ, ਉਹਨਾਂ ਨੂੰ ਸੀਨਾ ਲਾਉਣ ਵਾਲੀਆਂ ਹੋਈਆਂ ਵੀ ਆ। ਤੇ ਬੂਟ ਵਗੈਰਾ ਆਪਾਂ ਉਹਦੇ 'ਚ ਰੱਖਦੇ ਆ। ਗੱਡੀ ਮਨਵੀਰ ਦੀ ਜਿਹੜੀ ਉਹ ਚਾਰਜ ਲਗਾਣੀ ਆ, ਲਾਈਟ ਗਈ ਹੋਈ ਪਈ ਆ। ਤੇ ਬਸ ਹੁਣ ਥੋੜ੍ਹੀ ਜਿਹੀ ਸਫਾਈ ਰਹਿ ਗਈ ਆ ਜਿਹੜੀ ਕਰਨ ਵਾਲੀ। ਹਜੇ ਮੇਰੀ ਕਿਚਨ ਪਈ ਆ ਸਫਾਈ ਕਰਨ ਵਾਲੀ ਤੇ ਕਿਚਨ 'ਚ ਖਲਾਰਾ ਬਹੁਤ ਜ਼ਿਆਦਾ ਪੈ ਚੁੱਕਾ। ਸੋ ਪਹਿਲਾਂ ਆਪਾਂ ਸਾਫ਼ ਸਫਾਈ ਕਰ ਲਈਏ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲ। ਹਾਂਜੀ ਗਾਇਸ, ਘਰ ਦਾ ਕੰਮ ਬਹੁਤ ਹੀ ਜ਼ਿਆਦਾ ਸੀਗਾ, ਇਸ ਕਰਕੇ ਮੈਂ ਕੰਮ ਕਰਕੇ ਹੁਣ ਫ੍ਰੀ ਹੋ ਕੇ ਨਹਾ ਧੋ ਕੇ ਆਪਾਂ ਆ ਚੁੱਕੇ ਹਾਂ ਆਪਣੇ ਥੈਂ ਵੱਲ। ਤੇ ਮੰਮਾ ਅੱਜ ਸਵੇਰ ਦੇ ਉੱਧਰ ਹੀ ਆ, ਉੱਥੇ ਹੀ ਬੈਠੇ ਹੋਏ ਆ। ਮਨਵੀਰ ਵੀ ਸਾਡਾ ਉੱਥੇ ਹੀ ਆ ਤੇ ਆਪਣੀ ਗੱਡੀ ਲੈ ਕੇ ਗਿਆ ਹੋਇਆ ਜਨਾਬ। ਦੇਖਦੀ ਆ ਜਾ ਕੇ ਕਿਤੇ ਲੜਦਾ ਨਾ ਹੋਵੇ ਉਹਨਾਂ ਦੇ ਨਾਲ, ਦੇਖਦੀ ਆ। ਇਹ ਤਾਂ ਸਾਡਾ ਮੁੰਡਾ ਜਿਹੜਾ ਨਾ, ਇਹ ਸ਼ਰਾਰਤੀ ਬਹੁਤ ਜ਼ਿਆਦਾ ਆ। ਉਹ ਵੀ ਇਹਨੂੰ ਮਾਰਦੇ ਆ, ਇਹ ਵੀ ਉਹਨਾਂ ਨੂੰ ਮਾਰਨ ਲੱਗ ਜਾਂਦਾ। ਇਸ ਕਰਕੇ ਸੋਚਿਆ ਵੀ ਮੈਂ ਚੱਲ ਜਾ ਕੇ ਆਵਾਂ ਉਹਨਾਂ ਦੇ ਕੋਲ ਤੇ ਕਿਤੇ ਆ ਤੇ ਆ ਗਿਆ। ਆਹ ਦੇਖ, ਸ਼ਰਾਰਤਾਂ ਦੀ ਪੰਡ ਆ ਇਹ। ਇਹਨੇ ਖਰਾਬ ਕਰਤੀ ਗੱਡੀ ਸਾਰੀ ਇੱਧਰ ਲਿਆ ਲਿਆਣ ਕੇ।
ਮੈਨੂੰ ਮੰਨੂ ਤੇਰੇ ਆ ਗਈ ਮੈਂ। ਕਿੱਥੇ ਵਿਕਰਮ?
ਆਂਦੇ ਵੇ।
ਗਏ ਕਿੱਥੇ ਸੀ?
ਤੜਾਗੀ ਲੈਣ।
ਅੱਛਾ, ਸ਼ਾਮਾਂ ਦੇ ਵੇਲੇ। ਪਰ ਉੱਥੇ ਨਾ ਇਹਨੂੰ ਗੋਡਾ ਦੇ ਕੇ।
ਕਿੱਥੇ ਆ?
ਉਹ ਸੁੱਟੇ ਆ।
ਅੱਛਾ।
ਉਹ ਕਰ।
ਓਏ, ਆਹ ਦੇ ਲੋ, ਇਹ ਮੁੰਡਾ ਨਾ ਜਿਹੜਾ ਬਹੁਤ
ਮੰਨੂ ਆ ਗਿਆ, ਡੈਡੀ, ਡੈਡੀ ਆ ਗਿਆ, ਪਾਪਾ ਆ ਗਿਆ।
ਉਹ ਆ ਗਿਆ ਪਾਪਾ।
ਨਾ।
ਗੁੱਸਾ ਤਾਰੀ ਜਾਂਦਾ।
ਲੱਤਾਂ ਨਾ ਮਾਰ।
ਇਹ ਚੱਪਲ ਇਹਦੀ ਸੀਗੀ।
ਮੀਟ ਹੁੰਦੀ ਆ, ਨੀਂਦ ਨੀਂਦ ਜੇ ਆਉਣ ਡਈ ਵਾ। ਮੈਂ ਕਹਿੰਦਾ ਮੈਂ ਘਰ ਜਾ ਕੇ ਸੌਂ ਜਾ।
ਫੇਰ?
ਫੇਰ ਮੈਂ ਕਿਹਾ ਇਹ ਕੱਪੜੇ ਲਾਉਣ।
ਮੈਂ ਤਾਂ ਕਰ ਰਹੀ ਭਰਾਵਾ ਸਾਰਾ।
ਲਾਉਣ ਵਾਲੇ ਸਾਰੇ।
ਬੁਰਾ ਹਾਲ ਹੋਇਆ ਪਿਆ। ਮੈਂ ਇੱਥੇ ਹੀ ਚੌਲ ਮੰਗਾ ਲਏ।
ਮੈਂ ਨਾ ਚੌਲ ਖਾਧੇ, ਨਾ ਚਨਿਆਂ ਦੀ ਸਬਜ਼ੀ ਖਾਧੀ।
ਮੈਂ ਤਾਂ ਇਹ ਰੋਟੀ ਦਾ ਨਹੀਂ ਦੇਖਿਆ ਵੀ ਸਵਾਦ ਕਿੱਦਾਂ ਬਣੀ ਤੇ ਲੱਗਦੀ ਸਵਾਦ।
ਮੈਂ ਤਾਂ ਸਾਗ ਦੇ ਨਾਲ ਦੋ ਰੋਟੀਆਂ ਖਾ ਲਈਆਂ।
ਸਾਗ ਪਿਆ ਥੋੜਾ ਜਿਹਾ।
ਮੈਂ ਵੀ ਰਾਤੀ ਤੁੜਕਿਆ ਸੀਗਾ।
ਹਾਂ।
ਤੇ ਮੇਰੇ ਘਰ ਵਾਲੇ ਇੰਨਾ ਦਿਮਾਗ ਖਰਾਬ ਕੀਤਾ, ਕਹਿੰਦਾ ਨਾ ਮੈਂ ਸਵੇਰੇ ਏਦਾਂ ਹਰਾ ਹਰਾ ਕਰੀ ਜਾ, ਨਾਲੇ ਯਾਦ ਮੈਂ ਕਹਿਣਾ ਖਾਈ ਜਾ।
ਕਹਿੰਦੇ ਨਾਲੇ ਯਾਦ ਕਰੀ ਚੱਲ, ਨਾਲੇ ਖਾਈ ਚੱਲ।
ਖਾ ਲਾ, ਖਾ ਲਾ, ਮੈਂ ਕਿਹਾ ਮੈਂ ਨਹੀਂ ਖਾਣੀ।
ਹਾਂਜੀ।
ਤੂੰ ਮੈਂ ਕਿੱਦਾਂ ਇਹ ਗੱਲ।
ਮੰਨੂ ਨਾ ਪੁੱਤ, ਮਿੱਟੀ 'ਚ ਘੁੰਮ।
ਆਪ ਨੇ ਤਾਂ ਆਂਟੀ ਏਦਾਂ ਹੀ ਚੇਤੇ ਕਰ ਕਰ ਹੱਸ ਹੱਸ ਕੇ ਖਾ ਲਈ।
ਆਪ ਖਾਈ ਜਾਵੇ।
ਹਾਂ, ਆਪ ਹੀ ਗੱਲ ਕਰੀ ਜਾਵੇ।
ਉਹ ਵਿਕਰਮ ਵਾਂਗੂ।
ਮੇਰਾ ਦਿਲ ਖਰਾਬ ਕਰ ਦਿੱਤਾ। ਫਿਰ ਮੈਂ ਰਸੋਈ ਚ ਆ ਕੇ ਰੋਟੀ ਖਾਧੀ ਤੇ ਮੇਰੇ ਦਿਮਾਗ ਚੋਂ ਗੱਲ ਨਿਕਲ ਗਈ। ਮੈਂ ਕਿਹਾ ਤੂੰ ਦੇਖਦਾ ਹੁੰਦਾ ਹੱਗਣ ਵੇਲੇ ਮੈਂ ਕਿੱਦਾਂ ਦਾ ਹੱਗਿਆ? ਕਹਿੰਦਾ ਹਾਂ, ਮੈਂ ਦੇਖਦਾ ਹੁੰਦਾ।
ਮੰਮੀ, ਇਹ ਸਿੱਧੀਆਂ ਹੀ ਮਾਰਦੇ।
ਨਹੀਂ, ਉਹ ਘੋਲ ਆਉਂਦੀ ਨਾ ਫਿਰ ਨਹੀਂ।
ਆਹੋ, ਇਹ ਗੱਲ ਰੋਟੀ ਵੇਲੇ ਥੋੜੀ ਨਾ ਏਦਾਂ ਗੱਲਾਂ ਕਰੀ ਦੀਆਂ ਹੁੰਦੀਆਂ।
ਗੱਲਾਂ ਕਰੀ ਚੰਗਾ ਨਹੀਂ ਲੱਗਦਾ।
ਉਹ ਮੇਰੀ ਸੱਸ ਵੀ ਬਹੁਤ ਬੋਲਦੀ, ਗੰਦਾ ਬੜਾ ਇਹ ਕੁੱਤਾ।
ਹਾਂਜੀ ਜੀ, ਫੋਨ ਮੇਰਾ ਸੀਗਾ 3%, 3% ਤਾਂ ਉੱਥੇ ਬੜਾ ਉਹਨਾਂ ਨੇ ਹੱਸੀਆਂ ਖੇਡੀਆਂ ਕੀਤੀਆਂ ਤੇ ਮਖੌਲ ਚੱਲਦਾ ਸੀਗਾ ਤੇ ਉੱਥੇ ਹੱਸ ਹੱਸ ਕੇ ਟੁੱਟੀਆਂ ਚੁੱਕੀਆਂ ਨੇ ਬੱਖੀਆਂ। ਤਾਂ ਇੱਧਰ ਸਾਡਾ ਘਰ ਦੇਖ ਲਓ, ਬਸ ਇੱਕ ਅੱਧਾ ਦਿਨ ਹੀ ਆ, ਭਰਤੀ ਦੀ ਤਿਆਰੀ ਆਪਾਂ ਕਰਦੇ ਪਏ ਆ। ਸੋ ਆਪਾਂ ਭਰਤੀ ਦੀ ਤਿਆਰੀ ਕਰਦੇ ਪਏ ਆ ਤੇ ਭਰਤੀ ਦੀ ਤਿਆਰੀ ਹੋ ਰਹੀ ਆ। ਆ ਜਾ, ਆ ਜਾ, ਆ ਜਾ, ਆ ਜਾ। ਮਨਵੀਰ, ਮੈਂ ਪਾਵਰ ਬੈਂਕ ਲੈ ਕੇ ਆ ਗਈ। ਮੰਨੂ, ਮੈਂ ਪਾਵਰ ਬੈਂਕ ਲੈ ਕੇ ਆ ਗਈ, ਠੀਕ ਆ? ਇਹਨੇ ਕਿੱਥੋਂ ਮੰਨਣਾ?
ਲੋ ਵੀ, ਹਾਂਜੀ, ਮਹਾਵੀਰ ਕਿੱਦਾਂ? ਆਪਾਂ ਖਾਣ ਆਏ ਆ ਜੀ ਇੱਧਰ ਰੋਲ। ਦੇਖੋ ਵੀ ਰੋਲ ਬਣਦੇ, ਕਿਹਨੂੰ ਕਿਹਨੂੰ ਪਸੰਦ ਹੈ ਕਮੈਂਟ ਕਰਿਓ। ਰੋਲ ਬਣਦੇ ਪਏ ਹੈ। ਉਹ ਭਾਜੀ, ਲੰਘ ਜਾਓ ਭਾਜੀ, ਛੱਡ ਦਿੱਤਾ ਰਾਹ ਭਾਜੀ। ਰੋਲ ਬਣਦੇ ਦੇਖਣੇ ਆ।
दो इसमें, दो इधर ते दो इधर।
ਛੇ ਰੋਲ ਦੇ, 26 ਰੋਲ ਖਾਣੇ।
हाँ, तेरा ही देने लगेगा, इसका ही नहीं।
ਯਾਰ, ਹਰੇਕ ਵਾਰੀ ਕੋਈ ਨਾ ਕੋਈ ਨੁਕਸਾਨ ਜਿਹੜਾ ਹੁੰਦਾ ਨਾ, ਟੂਣੇ ਕੀਤੇ ਮੈਨੂੰ ਸਾਰੇ ਪਤਾ, ਸ਼ਰੀਕਾ ਨੇ ਟੂਣਾ ਕੀਤਾ ਸਾਡੇ ਤੇ। ਤੈਨੂੰ ਮੈਂ ਕਿਹਾ ਟੂਣਾ ਕੀਤਾ ਇਹਨਾਂ ਨੇ, ਦੀਵਾ ਬਾਲਿਆ ਸੀ, ਮੈਨੂੰ ਪਹਿਲੇ ਹੀ ਪਤਾ ਦੀਵਾ ਬਾਲਿਆ ਦੀਵਾਲੀ ਤੇ। ਕੋਈ ਗੱਲ ਨਹੀਂ, ਦੇਖੀ ਮੈਂ ਦੀਵੇ ਕਿੱਦਾਂ ਬੁਝਾਉਣੇ ਹੁਣ। ਚੱਲ ਤੂੰ ਦੇਖ ਟੂਣੇ ਮੈਂ। ਪ੍ਰੀਤ, ਆਪਾਂ ਵੀ ਟੂਣਾ ਕਰਨਾ ਅੱਜ, ਲਿਆ ਮੈਂ ਤੈਨੂੰ ਟੂਣਾ ਕਰਾਂ।
ਟੂਣਾ ਕਰਨਾ ਸ਼ਰੀਕਾ ਤੇ, ਸ਼ਰੀਕਾ ਤੇ ਟੂਣਾ ਕਰਨਾ, ਦੱਸ ਕੇ ਕਰਨਾ ਟੂਣਾ ਅੱਜ। ਟੂਣਾ ਕਰਨਾ ਸ਼ਰੀਕਾ ਤੇ। ਹਾਂ, ਲਿਆ ਮਹਿੰਦੀ, ਲਿਆ ਮਹਿੰਦੀ ਦਾ ਟੂਣਾ ਕਰਕੇ ਦਿਖਾਵਾਂ ਤੈਨੂੰ। ਦੇਖੀ ਜਾਈਂ ਤੂੰ ਪੁੱਠੀਆਂ ਪੈਂਦੀਆਂ। ਚੱਲ ਆ। ਮੰਮੀ ਕਿੱਥੇ ਆ? ਮੰਮੀ, ਨੰਨੂ, ਨੰਨੂ, ਬੋਤਲ ਕੱਢ ਮੂੰਹ ਚੋਂ, ਗੱਲ ਸੁਣ ਮੇਰੀ, ਬੋਤਲ ਕੱਢ ਕੇ ਗੱਲ ਸੁਣ। ਬੋਤਲ ਕੱਢ ਕੇ ਗੱਲ ਸੁਣ ਮੇਰੀ। ਨਹੀਂ ਕੱਢਣੀ ਬੋਤਲ। ਆਪਾਂ ਟੂਣਾ ਕਰੀਏ ਸ਼ਰੀਕਾਂ ਤੇ? ਕਰ ਦੇ ਟੂਣਾ। ਤੈਨੂੰ ਕਰਨਾ ਆਉਂਦਾ ਟੂਣਾ? ਚੱਲ ਫੇਰ ਕਰੀਏ। ਲੈ ਲੈ ਲੈ, ਉੱਠਿਆ ਕਿੱਦਾਂ ਉਹ, ਜਿੱਦਾਂ ਕਿਤੇ ਇਹਨੂੰ ਪਤਾ ਹੈ ਵੀ ਟੂਣਾ ਕਿੱਦਾਂ ਹੁੰਦਾ। ਮੈਂ ਵੀ ਸੱਚੀ ਟੂਣਾ ਕਰਨਾ ਓਏ, ਓਏ।
ਜਾਓ।
ਤਾਂ ਫੜ ਤੜਾਕੀ ਜੀ। ਲੋ ਵੀ ਆਪਾਂ ਗੱਡੀ ਦਾ ਸਮਾਨ ਲੈਣ ਆਏ ਆ, ਗੱਡੀ ਦੀ ਸਰਵਿਸ ਦਾ ਸਮਾਨ ਲੈਣ ਆਏ ਆ ਤੇ ਆਪਾਂ ਸਮਾਨ ਲੈ ਲਿਆ। ਇਹ ਸਾਡਾ ਬਣਿਆ 3040 ਦਾ। ਭਾਜੀ, ਹੋਰ ਕਿੱਦਾਂ, ਠੀਕ ਠਾਕ? ਆ ਭੋਪਰ ਦਾ ਮੁੰਡਾ ਸਾਡਾ, ਸਮਾਨ ਸਾਰਾ ਹੀ ਗੱਡੀਆਂ ਦਾ, ਸਪੇਅਰ ਪਾਰਟਸ। ਆ ਦੇਖੋ। ਜੀ, ਸਾਨੂੰ ਉਧਰਲੇ ਪਾਸੇ ਦੁੱਧ ਮਿਲਿਆ ਨਹੀਂ, ਅਸੀਂ ਆ ਗਏ ਦੂਜੇ ਪਾਸੇ ਦੁੱਧ ਲੈਣ। ਉਹ ਆ ਦੇ ਦੁੱਧ ਓਏ, ਆ ਲੈ ਚੱਕ ਦੁੱਧ ਆ ਕੇ। ਸੁਨੀਲ ਸਿੰਘ ਆ ਜਾ, ਮੈਨੂੰ ਦੁੱਧ ਚੱਕ ਓਏ।
ਕਿੰਨੇ ਸਾਰੇ ਚੱਕ ਲਵਾਂ?
ਲੈ, ਦੁੱਧ ਨਹੀਂ, ਲੱਸੀ ਆ ਇਹ, ਲੱਸੀ ਵੀ ਲੈ ਲਾ, ਆਪਾਂ ਪੀਂਦੇ ਆ।
ਲੱਸੀ ਪੀਣੀ ਆ?
ਹੋਰ ਪੀ ਲੈਂਦੇ ਕੋਈ ਨਾ ਮਾਮਾ, ਵਧੀਆ ਹੁੰਦੀ। ਚੱਲ ਦੁੱਧ ਕਿੱਥੇ ਆ? ਦੁੱਧ ਹੈਗਾ ਆ? ਉਹ ਹੈਗਾ, ਹੈਗਾ। ਲੈ ਲਾ ਦੋ, ਤਿੰਨ ਲੈ ਲਈਏ? ਤਿੰਨ ਲੈ ਲਾ, ਤਿੰਨ, ਇੱਕ ਹੋਰ ਲੈ ਲਾ। ਤਿੰਨ ਲੈ ਲਈਏ ਓਏ। ਜੀ ਗਾਇਸ, ਦੁੱਧ ਮਿਲ ਗਿਆ ਫਾਈਨਲੀ, ਘੁੰਮ ਫਿਰ ਕੇ ਬੜੇ ਧੱਕੇ ਖਾਧੇ ਦੁੱਧ ਲੈਣ ਲਈ। ਰੈੱਡ ਬੁੱਲ ਦੇਖੋ ਲੱਗੀਆਂ। ਇਹ ਮੋਲ ਸਾਡੇ ਨੀਅਰ ਲਾਗੇ ਹੀ ਆ। ਆਹ ਦੇਖੋ, ਸਿੱਧੇ ਹੀ ਆ ਦੇਖੋ। ਆਹ ਦੇਖੋ। ਇਹ ਦੇਖੋ, ਇਹ ਹੈਗਾ ਮੋਲ। ਮਹਾਵੀਰ ਕਿੱਦਾਂ? ਆਹ ਚੋਕਲੇਟ ਇੱਧਰ ਦੇਖ। ਆਹ ਦੇਖੋ, ਕੱਪ, ਗਲਾਸ। ਲੋ ਵੀ ਬਿੱਲ ਲੱਗਾ ਬਣਨ ਇੱਧਰ। ਹਾਂਜੀ ਦੋਸਤੋ, ਲੋ ਜੀ ਆਪਾਂ ਲੱਸੀ ਵੀ ਲਈ ਸੀਗੀ ਤੇ ਉਧਰੋਂ ਅਸੀਂ ਆਪਣਾ ਦੁੱਧ ਵੀ ਲੈ ਲਿਆ ਸੀ। ਆਹ ਬਲੀਨਾ ਮਾਰਕੀਟ ਆ ਜੀ। ਤੇ ਇੱਧਰ ਦੇਖੋ, ਆਹ ਦੇ, ਇਹਦੇ ਨਾਲ ਹੀ ਸਾਹਮਣੇ ਪੈਟਰੋਲ ਪੰਪ ਆ। ਮਤਲਬ ਜਿੱਥੇ ਆਪਾਂ
ਆਹ ਪੰਪ ਤੇ ਮੈਂ ਕੰਮ ਕੀਤਾ।
ਅਸੀਂ, ਮੈਂ ਤੇ ਮਹਾਵੀਰ ਨੇ ਇਤਿਹਾਸ ਗਵਾਹ ਆ।
ਇਹ ਇਤਿਹਾਸ ਵੀ ਇੱਥੇ ਹੀ ਸਾਡਾ ਸਟਾਰਟ ਹੋਇਆ।
ਇੱਥੇ ਇਤਿਹਾਸ ਗਵਾਹ ਆ, ਤੁਹਾਨੂੰ ਮੈਂ ਦੱਸਦਾ ਆ। ਉਹ ਜਿਹੜਾ ਉੱਥੇ ਪੈਟਰੋਲ ਪੰਪ ਸੀਗਾ ਤੇ ਇੱਥੇ ਖੋਖਾ ਸੀ, ਇੱਥੇ ਆ ਦੇ, ਇੱਥੇ ਖੋਖਾ ਹੁੰਦਾ ਸੀ ਸਾਡਾ। ਆਹੋ, ਉਹਦਾ ਦੂਜੇ ਦਾ, ਪਵਨ ਦਾ। ਉਹ ਹੁਣ ਉੱਥੇ ਆ, ਉਹਦੇ ਪਵਨ ਦਾ ਖੋਖਾ ਉਹਦੇ।
ਹਾਂ।
ਪਹਿਲਾਂ ਉਹ ਖੋਖਾ ਇੱਥੇ ਹੁੰਦਾ ਸੀ, ਇੱਥੇ ਜੀ ਕੰਮ ਸੀ, ਮੈਂ ਸਕੂਟਰ ਹੁੰਦਾ ਸੀ ਮੇਰੇ ਕੋਲ, ਤੇ ਸਕੂਟਰ ਤੇ ਮੈਂ ਰੰਗ ਕਰਾ ਲੈਣਾ, ਕਦੀ ਕੁਛ ਕਰਾ ਲੈਣਾ, ਬੜਾ ਟਾਈਮ ਕੱਢਿਆ। ਤੇ ਸੋ ਬਾਕੀ ਤੇ
ਡਿਸਕਵਰ ਹੋ ਗਿਆ, ਸਪਲੈਂਡਰ ਹੋ ਗਿਆ।
ਕਿਸੇ ਵੇਲੇ ਤਾਂ ਘਰੋਂ ਉੱਥੇ ਤੱਕ ਆਉਣ ਨੂੰ ਸਾਧਨ ਨਹੀਂ ਹੁੰਦਾ ਸੀ ਕੋਲ। ਬੜਾ ਔਖਾ ਟਾਈਮ ਕੱਢਿਆ। ਇੱਥੇ ਬੜੀਆਂ ਸ਼ੈਤਾਨੀਆਂ ਕੀਤੀਆਂ ਪੰਪ ਤੇ, ਕੁੰਡੀਆਂ ਲਾਈਆਂ ਤੇਲ ਲਈ। ਬਾਕੀ ਚਲੋ ਜਿੱਦਾਂ ਮਰਜ਼ੀ ਆ, ਚਲੋ ਯਾਰ, ਹਰ ਇੱਕ ਦੀ ਚਲੋ ਲਾਈਫ ਆਪੋ ਆਪਣੀ ਯਾਰ। ਤੇ
ਚੱਲ ਚੱਲੀਏ ਫੇਰ ਆਪਾਂ ਹੁਣ।
ਦੁੱਧ ਮਿਲ ਗਿਆ, ਚੱਲੀਏ ਹੁਣ ਗੱਡੀ ਸਟਾਰਟ ਕਰੀਏ। ਦੇਖੀ ਸਟਾਰਟ ਹੁੰਦੀ। ਦੇਖ ਬਾਬਾ, ਦੇਖ ਲੈ ਗੱਡੀ ਆਪਾਂ ਸਰਵਿਸ ਕਰਾਈ। ਦੇਖੀ ਆ ਇੱਥੇ ਵੀ ਪੰਪ ਆ।
ਗੇਅਰ ਚ ਆ।
ਗੇਅਰ ਚ ਆ, ਕਿੱਦਾਂ ਗੇਅਰ ਚ ਗੱਡੀ ਐ। ਆਹ ਕਾਹਦੀ ਬਾਜ ਆ? ਆਹ ਵਾਲੀ।
ਪੰਪ ਦੀ।
ਪਰ ਇੱਕ ਗੱਲ ਆ, ਗੱਡੀ ਭੋਰਾ ਨਹੀਂ ਆਵਾਜ਼ ਕਰਦੀ, ਸਰਵਿਸ ਕਰਾਈ ਨਾ। ਸਾਇਲੈਂਟ ਗੱਡੀ ਹੋ ਗਈ ਸਾਡੀ ਹੁਣ। ਪਤਾ ਮੈਨੂੰ ਬਾਬਾ ਹੈ ਉਹ।
ਓਕੇ, ਬਣਦੀ ਕਿ ਨਹੀਂ ਐ ਨਾ ਰੋਟੀ? ਕੁੜਕੜੀ ਹੋਣੀ ਚਾਹੀਦੀ ਭਾਬੀ।
ਲੈ, ਮੇਰੀਆਂ ਰੋਟੀਆਂ ਕਦੀ ਖਰਾਬ ਨਹੀਂ ਹੁੰਦੀਆਂ ਵੀਰੇ। ਆਹ ਰੋਟੀਆਂ ਮੇਰੀਆਂ ਸਾਫ਼। ਦੇਖ। ਮੇਰੀ ਤਾਂ ਮਨਵੀਰ ਦੀ ਰੋਟੀ ਹੈ, ਮਨਵੀਰ ਤੇ ਮੇਰੀ। ਮਨਵੀਰ ਨੇ ਆਪਣੀ ਰੋਟੀ ਲੈ ਕੇ ਆਇਆ ਪਲੇਟ 'ਚ ਪਾ ਕੇ। ਮੈਨੂੰ ਕਹਿੰਦਾ ਸਬਜ਼ੀ ਥੋੜੀ ਦੇ। ਮੈਂ ਕਿਹਾ ਸਬਜ਼ੀ ਇੰਨੀ ਤਾਂ ਥੋੜੀ ਆ, ਹੋਰ ਤੈਨੂੰ ਕਿੰਨੀ ਕੁ ਦੇ ਦੇਵਾਂ? ਜਮਾਂ ਹੀ ਆਲੂ ਆਲੂ ਪਵਾ ਕੇ ਲੈ ਕੇ ਗਿਆ ਰੋਟੀ ਤੇ ਉਹ।
ਤੇ ਆਲੂ ਹੀ ਖਾਂਦਾ ਹੁੰਦਾ।
ਆਲੂ ਹੀ ਖਾਂਦਾ ਉਹ। ਕਹਿੰਦਾ ਸਬਜ਼ੀ ਹੋਰ ਥੋੜੀ ਕਰ, ਮੈਂ ਕਿਹਾ ਹੋਰ ਨਹੀਂ ਥੋੜੀ ਕਰਨੀ, ਇਹਨੂੰ ਸਾਰੀ ਨੂੰ ਖਾ। ਅਜੇ ਇੱਕ ਰੋਟੀ ਲੈ ਕੇ ਗਿਆ। ਰੱਜ ਕੇ ਰੋਟੀ ਨਹੀਂ ਖਾਂਦਾ ਹੈਗਾ, ਉਹਨੂੰ ਇਹ ਆ ਕਿ ਤਾਜ਼ੀ ਤਾਜ਼ੀ ਰੋਟੀ ਚੱਲ ਦੇ ਦੇ, ਬੰਦਾ ਖਾ ਲੈਂਦਾ ਨਿਆਣਾ। ਰੋਟੀ ਮੈਂ ਆਪ ਹੀ ਬਣਾਇਆ ਕਰਨੀ ਆ।
ਕਿਉਂ, ਕੀ ਗੱਲ ਕਰਦੀ?
ਮਨੂ, ਕੀ ਹੋਇਆ? ਪਾਣੀ ਪੀਣਾ?
ਮੈਂ ਕੱਢ ਦਿੱਤੀ ਰੋਟੀ ਨਾਲ।
ਆ ਲੈ।
ਕੀ ਪਾਣੀ ਪੀਣਾ? ਮਿਰਚਾਂ ਲੱਗੀਆਂ?
ਮਿਰਚਾਂ ਲੱਗ ਗਈਆਂ।
ਮਿਰਚਾਂ ਲੱਗ ਗਈਆਂ? ਮਿਰਚਾਂ ਲੱਗ ਗਈਆਂ।
ਉਹ ਕਿੱਦਾਂ ਦੇਖਦਾ ਓਏ?
ਆਹ ਦੇਖੋ ਇੱਕ ਸਾਡਾ ਨਿੱਕਾ ਜਿਹਾ ਕਾਕਾ। ਓਏ ਕਾਕੇ, ਤੂੰ ਵੀ ਖਾਣੀ ਹੈ ਰੋਟੀ? ਹੈਂ? ਤੂੰ ਕਿੰਨੀਆਂ ਖਾਣੀਆਂ, ਤੂੰ ਵੀ ਦੱਸ ਦੇ। ਦੋ ਕਿ ਤਿੰਨ?
10।
10? ਅੱਛਾ। ਹਾਂ, ਤੇ ਕਹਿੰਦਾ ਦਾਦਾ ਕਹਿੰਦਾ 10 ਖਾਣੀਆਂ ਆ। 10 ਖਾਣੀਆਂ ਆ? ਸੱਚੀ? ਸੱਚੀ?
ਤੂੰ ਕਿੰਨੀਆਂ ਖਾਣੀਆਂ?
ਪੰਜ। ਪੰਜ ਉਹਦੀਆਂ 15 ਹੋ ਗਈਆਂ। 10।
ਪੰਜ ਖਾਣੀ।
15 ਹੋ ਗਈਆਂ।
ਪੰਜ ਖਾਣੀਆਂ ਰੋਟੀਆਂ ਕਹਿੰਦਾ ਮੈਂ। ਉਹ ਰੋਣ ਲੱਗ ਗਿਆ ਹੁਣ। ਉਹਨੂੰ ਚੱਕੋ ਮੇਰੇ ਮੁੰਡੇ ਨੂੰ। ਮੁੰਡਾ ਚੱਕੋ।
15 ਰੋਟੀਆਂ ਹੋ ਗਈਆਂ ਭਾਬੀ। ਹੈਂ? ਪਾਪਾ ਨੇ ਖਾ ਲਈ? ਚੱਲ ਕੋਈ ਨੀ, ਤੈਨੂੰ ਹੋਰ ਦੇ ਦਿੰਨੇ ਆ, ਹੋਰ ਦੇ ਦਿੰਨੇ। ਪਲੇਟ ਤਾਂ ਲਿਆ ਪੁੱਤ, ਪਲੇਟ। ਹੈਂ? ਪਾਪਾ ਨੇ ਖਾ ਲਈ? ਪਾਪਾ ਨੇ ਖਾ ਲਈ?
ਹਾਂਜੀ। ਹਾਂ, ਤੇਰੀ ਰੋਟੀ ਖਾ ਲਈ? ਹੁਣ?
ਹੋਰ ਰੋਟੀ? ਹੋਰ ਰੋਟੀ ਦੇ ਦਿਓ ਜੀ ਇਹਨੂੰ। ਪਲੇਟ 'ਚ ਰੱਖ ਲਓ।
ਕੇ ਦਿੰਨੀ ਆ।
ਚੱਲ।
ਲੈ ਕੇ ਆ, ਸਬਜ਼ੀ ਵੀ ਪਾ ਕੇ ਦਵਾਂ, ਜਾ।
ਜਾ। ਤਿੰਨ ਰੋਟੀਆਂ ਖਾਣੀਆਂ ਆ ਹੋਰ। ਉਹ ਆ ਰਾਜਵੀਰ ਕਾਹਤੋਂ ਫੋਨ ਕਰੀ ਜਾਂਦਾ? ਕਹਿੰਦਾ ਮੈਂ ਵੀ ਰੋਟੀ ਖਾਣੀ ਆ ਤੇ ਤੂੰ ਵੀ ਖਾਣੀ ਆ? ਹੁਣ ਭੁੱਖ ਲੱਗ ਗਈ ਮੁੰਡੇ ਨੂੰ। ਹੈਂ ਭਾਬੀ, ਭੁੱਖ ਲੱਗ ਗਈ ਮੁੰਡੇ ਨੂੰ ਹੁਣ। ਆ ਲੈ ਬਿੱਕੂ, ਉੱਥੇ ਰੱਖ, ਆ ਲੈ। ਖਾ ਲਾ ਰੋਟੀ ਤੂੰ ਵੀ ਹੁਣ ਗਰਮ ਗਰਮ।
ਹੈਂ?
ਖਾ ਲਾ ਤੂੰ ਵੀ। ਖਾ ਲਾ ਤੂੰ।
ਇਕੱਠੇ ਖਾਂਦੇ ਆਪਾਂ ਦੋ।
ਮੈਂ ਘਰੇ ਵੀ ਯਾਰ ਬਣੀ ਹੋਣੀ, ਫੇਰ ਉਹ ਵੀ ਉੱਦਾਂ ਰਹਿ ਜਾਣੀ। ਖਾ। ਨਹੀਂ,
ਆ ਜਾ।
ਉਹ ਖਾ ਤੂੰ, ਉਹ ਵੀ ਉੱਦਾਂ ਰਹਿ ਜਾਣੀ ਪਈ।
ਖਾ ਲਓ, ਦੋ ਕੁ ਰੋਟੀਆਂ ਖਾ ਲਓ।
ਕੋਈ ਨਹੀਂ, ਤੁਸੀਂ ਬਣਾਓ। ਓਏ, ਉਹ ਉੱਥੇ ਪਾਪਾ ਤੋਂ ਲੈ ਕੇ ਜਾ, ਪਾਪਾ ਨੂੰ ਦੇ ਦੇ। ਦਾਦੀ ਕਹਿੰਦੀ ਖਾ ਲਈ ਮੈਂ। ਹੋਰ।
ਮੁੰਡਾ ਵੀ ਦਿਖਾ ਲਓ, ਮੁੰਡਾ।
ਰੋਟੀ ਖਾ ਲਓ ਤੇ ਸੌਂ ਜਾਓ, ਲੇਟ ਜਾਓ। ਨੰਨੂ, ਤੈਨੂੰ ਵੀ ਭੁੱਖ ਲੱਗ ਗਈ ਓਏ, ਭੁੱਖ ਲੱਗ ਗਈ। ਆ ਦੇ, ਆ ਦੇ, ਆ ਦੁੱਧ ਤੇਰਾ, ਆ ਦੇ, ਆ ਦੇ, ਆ ਦੇ।
ਇਦਾਂ ਨਾ ਪਿਲਾਈਂ, ਮੈਂ ਪਾਉਂਦਾ। ਨਾ, ਨਾ, ਮੈਂ ਪਿਲਾਉਣਾ। ਇਦਾਂ ਨਹੀਂ ਪਿਲਾਉਣਾ ਮੇਰੇ ਪੁੱਤ ਨੂੰ ਦੁੱਧ, ਇਦਾਂ ਥੋੜ੍ਹਾ ਪਿਲਾਉਣਾ ਹੈ ਜੀ, ਇਦਾਂ ਪਿਲਾਉਂਦੇ ਆ, ਆ ਦੇਖ। ਬਾਅਦ ਚ ਇਦਾਂ ਪਿਲਾਉਣਾ।
ਓਏ, ਪੀ ਲਓ, ਪੀ ਲਓ ਤੁਸੀਂ ਵੀ।
ਬੋਤਲ ਫੜ।
ਪੀਂਦਾ? ਬੋਤਲ ਫੜ ਲੈਂਦਾ ਇਹ, ਕੱਲ੍ਹ ਫੜੀ ਸੀ ਇਹਨੇ।
ਆ ਇਹ ਫਿਰ ਨਹੀਂ ਹੋ ਗਈ ਆ ਨਿੱਕੀ ਜਿਹੀ ਹੈ ਨਾ।
ਆਹ ਦੇਖਦਾ ਪਿਆ।
ਹੂੰ।
ਇਹਨੇ ਰੋਟੀ ਖਾਧੀ ਨਹੀਂ ਮਨਵੀਰ ਨੇ?
ਖਾਧੀ ਨਹੀਂ ਉਹਨਾਂ।
ਮਨੂ, ਰੋਟੀ ਖਾ।
ਰੋਟੀ ਖਾ ਲਾ ਓਏ ਅਨੂ। ਨਾ, ਇਹ ਪਖੰਡੀ ਸੋਣਾ ਆ, ਇਹ ਤੇਰਾ ਪਖੰਡੀ ਸੋਣਾ। ਚੱਲ ਘਰਾੜੇ ਨਾ ਮਾਰ, ਜਾ ਰੋਟੀ ਖਾ ਲਾ, ਰੋਟੀ ਖਾ ਲਾ। ਓ ਮੰਨੂ, ਖਾ ਲਾ ਰੋਟੀ। ਨਕਲੀ ਘਰਾੜੇ, ਨਕਲੀ ਘਰਾੜੇ, ਨਕਲੀ ਘਰਾੜੇ ਮਾਰਦਾ, ਨਕਲੀ ਘਰਾੜੇ ਮਾਰਦਾ, ਕਹਿੰਦਾ ਮੈਂ ਸੌਣ ਲੱਗਾ। ਗੁੱਸੇ ਕਾਹਦਾ ਹੋ ਗਿਆ ਓਏ? ਹੈਂ? ਰੋਟੀ ਖਾ, ਖਾ ਲਾ ਰੋਟੀ ਪੁੱਤ।
ਪੀਂਦਾ ਨਹੀਂ, ਥੋੜਾ ਜਿਹਾ ਪੀ ਕੇ ਛੱਡ ਦਿੰਦਾ।
ਨਹੀਂ, ਉਹ ਬਾਹਰ ਨਿਕਲ ਜਾਂਦਾ।
ਹਾਂਜੀ ਪੁੱਤ, ਕੀ ਹੋ ਗਿਆ ਪੁੱਤ ਨੂੰ?
ਹੂੰ, ਹਾਂ ਦੇ ਹੰਗਾਰੇ ਭਰਦਾ।
ਪੁੱਤ, ਕੀ ਹੋਇਆ?
ਪੱਕ ਗਿਆ ਭਾਬੀ? ਬਸ ਐਂਡਲੀ ਰੋਟੀ ਰਹਿ ਗਈ।
ਥੋੜਾ ਜਿਹਾ ਪੀਂਦਾ ਬਸ।